ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Sach Bani ਦੇ ਨਾਲ, ਮੈਂ ਰਣਜੀਤ ਗਿੱਲ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਖਨੌਰੀ ਮੋਰਚੇ ਦੀਆਂ। ਪੰਜਾਬ ਦੋਧੀ ਡੇਅਰੀ ਯੂਨੀਅਨ ਪੰਜਾਬ ਦੇ ਵੱਲੋਂ 2500 ਲੀਟਰ ਜਿਹੜਾ ਦੁੱਧ ਹੈ ਅੱਜ ਇਕੱਠਾ ਕਰਕੇ, ਇਕੱਤਰ ਕਰਕੇ ਮੋਰਚੇ ਤੇ ਲਿਆਂਦਾ ਕੀਤਾ ਗਿਆ ਹੈ, ਤਾਂ ਕਿਸਾਨਾਂ ਨੂੰ ਦਿੱਤਾ ਜਾ ਰਿਹਾ। ਤਾਂ ਇਹ ਭਰਾ ਨੇ ਜਿਹੜੇ ਪੰਜਾਬ ਦੇ ਵਿੱਚੋਂ ਦੁੱਧ ਇਕੱਠਾ ਕਰਕੇ ਲਿਆਏ ਨੇ, ਡੇਅਰੀ ਵਾਲੇ ਭਰਾ ਨੇ ਜਿਹੜੇ ਹਮਾਇਤ ਦੇ ਵਿੱਚ ਆਏ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਭਾਈ ਜੀ, ਕਿਹੜੇ ਥਾਂ ਤੋਂ ਲੈ ਕੇ ਆਏ ਹੋ ਦੁੱਧ ਅੱਜ ਖਨੌਰੀ ਮੋਰਚੇ ਤੇ?
ਹਾਂਜੀ ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਦੁੱਧ ਲਿਆਉਣ ਦਾ ਇਸ ਤਰ੍ਹਾਂ ਹੈਗਾ ਜੀ, ਸਾਡੀ ਸੂਬੇ ਲੈਵਲ ਦੀ ਜਥੇਬੰਦੀ ਆ, ਅਸੀਂ ਵੱਖ-ਵੱਖ ਜ਼ਿਲ੍ਹਿਆਂ ਵੱਲੋਂ ਸਾਡੇ ਆਗੂ ਸਾਹਿਬਾਨ ਤੇ ਸਾਥੀ ਸਾਡੇ ਨਾਲ ਆ ਜਿਹੜੇ ਇਸ ਮੋਰਚੇ ਦੇ ਵਿੱਚ ਪਹੁੰਚੇ ਆ। ਔਰ ਜਿਹੜਾ ਇਹ ਦੁੱਧ ਲਿਆਉਣਾ, ਇਹ ਸਾਡੀ ਸਮੁੱਚੀ ਸੂਬੇ ਦੀ ਲੀਡਰਸ਼ਿਪ ਦਾ ਇਹ ਫੈਸਲਾ ਸੀ, ਕਿਉਂਕਿ ਜਦੋਂ ਪਹਿਲਾਂ ਕਿਸਾਨ ਅੰਦੋਲਨ ਚੱਲਿਆ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ, ਉਦੋਂ ਵੀ ਦੋਧੀ ਯੂਨੀਅਨ ਵੱਲੋਂ ਉਸ ਅੰਦੋਲਨ ਦੀ ਡਟਵੀਂ ਹਮਾਇਤ ਕੀਤੀ ਗਈ ਔਰ ਜਿਹੜੀਆਂ ਆਪਣੀ ਜਿੱਤ ਵੀ ਹੋਈ, ਮੋਦੀ ਨੇ ਮੰਨ ਲਓ ਮੰਗਾਂ ਮੰਨੀਆਂ ਤੇ ਕਾਨੂੰਨ ਆ ਜਿਹੜੇ ਉਹ ਰੱਦ ਕਰੇ ਕਿ ਆਹ ਜਿਹੜੀ ਗਾਰੰਟੀ ਉਹਨਾਂ ਨੇ ਲਈ ਵੀ ਅਸੀਂ ਐਮਐਸਪੀ ਲਾਗੂ ਕਰਾਂਗੇ। ਪਰ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਉਹ ਆਪਾਂ ਦੇਖ ਹੀ ਰਹੇ ਹਾਂ ਵੀ ਭੱਜਦੀ ਨਜ਼ਰ ਆ ਰਹੀ ਹੈ ਕਿਸੇ ਵੀ ਗੱਲ ਤੇ। ਝੋਨੇ ਦਾ ਦੇਖੋ ਕੀ ਹਾਲ ਹੋਇਆ ਗਾ, ਕੋਈ ਝੋਨਾ ਨਹੀਂ ਤੋਲਿਆ ਜਾ ਰਿਹਾ ਸੀ, ਕੋਈ ਹੋਰ ਨਹੀਂਗਾ। ਤਾਂ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਆਪਣੇ ਕਿਸਾਨ ਲੀਡਰ ਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਆਪਾਂ ਜਾਣਦੇ ਆ ਇਹਨਾਂ ਨੂੰ ਅੱਜ 25ਵਾਂ ਦਿਨ ਹੋ ਗਿਆ ਮਰਨ ਵਰਤ ਤੇ ਬੈਠਿਆਂ ਨੂੰ। ਔਰ ਜੋ ਇਹ ਸੈਂਟਰ ਦੀ ਸਰਕਾਰ ਆ, ਅੰਨ੍ਹੀ ਤੇ ਗੂੰਗੀ ਬੋਲੀ ਸਰਕਾਰ ਆ, ਦੇ ਕੋਈ ਕੰਨ ਤੇ ਜੂੰ ਨਹੀਂ ਸਰਕ ਰਹੀਗੀ। ਤਾਂ ਅਸੀਂ ਇਹ ਆਪਦੀ ਜਥੇਬੰਦੀ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ ਇਹ ਫੈਸਲਾ ਲਿਆ ਕਿ ਜਿਵੇਂ ਆਪਾਂ ਪਹਿਲਾਂ ਜਦੋਂ ਲੰਮਾ ਸਮਾਂ ਸੰਘਰਸ਼ ਚੱਲਿਆ ਸੀ, ਉਦੋਂ ਵੀ ਆਪਾਂ ਦੁੱਧ ਦੀ ਸੇਵਾ ਲੈ ਕੇ ਉੱਥੇ ਆਪਾਂ ਨਿਰੰਤਰ ਸੇਵਾ ਜਾਰੀ ਰੱਖੀ ਸੀ, ਜਾਂਦੇ ਰਹੇ ਹਾਂ। ਤਾਂ ਆਪਾਂ ਨੂੰ ਹੁਣ ਵੀ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ ਦੁੱਧ ਦੀ ਸੇਵਾ ਲਿਜਾਣੀ ਚਾਹੀਦੀ ਹੈ, ਆਪਾਂ ਨੂੰ ਹਮਾਇਤ ਕਰਨੀ ਚਾਹੀਦੀ ਹੈ। ਇਸ ਕਰਕੇ ਅਸੀਂ ਇਹ ਫੈਸਲਾ ਲੈਂਦੇ ਅੱਜ ਅਸੀਂ 2500 ਲੀਟਰ ਦੁੱਧ ਖਨੌਰੀ ਬਾਰਡਰ ਤੇ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ ਸਾਡੀ ਸੂਬੇ ਦੀ ਸਮੁੱਚੀ ਲੀਡਰਸ਼ਿਪ, ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਥੀ ਸਾਡੇ ਨਾਲ ਇੱਥੇ ਮੋਰਚੇ ਦੀ ਹਮਾਇਤ 'ਚ ਆਏ ਆ ਔਰ ਦੁੱਧ ਦੀ ਸੇਵਾ ਲੈ ਕੇ ਆਏ ਆ। ਔਰ ਮੈਂ ਡੱਲੇਵਾਲ ਸਾਹਿਬ ਨੂੰ, ਸਮੁੱਚੀ ਕਿਸਾਨ ਜਥੇਬੰਦੀ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਅੱਗੇ ਵੀ ਜਿਹੜੀ ਇਹ ਸੇਵਾ ਗੀ ਨਿਰੰਤਰ ਜਾਰੀ ਰਹੂਗੀ। ਆਪਦਾ ਅਸੀਂ ਉਹੋ ਜਿਹਾ ਸਿਸਟਮ ਬਣਾ ਕੇ, ਜੇਕਰ ਸੰਘਰਸ਼ ਲੰਮਾ ਚੱਲਦਾ ਗਾ, ਤਾਂ ਅਸੀਂ ਦੁੱਧ ਆ ਜਿਹੜਾ ਇਹ ਇਸੇ ਤਰ੍ਹਾਂ ਬਾਰਡਰ ਤੇ ਲੈ ਕੇ ਆਉਂਦੇ
ਹਫ਼ਤੇ ਤੋਂ ਆਇਆ ਕਰੂਗੀ ਸੇਵਾ ਕਿ ਬਈ ਡੇਲੀ?
ਨਹੀਂ, ਡੇਲੀ ਨਹੀਂ ਜੀ, ਇਹ ਤਕਰੀਬਨ ਮੰਨ ਲਓ ਵੀ 15 ਕੁ ਦਿਨਾਂ ਬਾਅਦ ਆਪਾਂ ਮਹੀਨੇ 'ਚ ਮੰਨ ਲਓ ਦੋ ਵਾਰੀ ਚੱਕਰ ਲਾਇਆ ਕਰਾਂਗੇ। ਆਪਾਂ ਐਵੇਂ ਕੋਈ ਝੂਠ ਮਾਰੀਏ ਇੱਥੇ ਵੀ ਡੇਲੀ ਆਵਾਂਗੇ ਜਾਂ ਕਿਵੇਂ, ਹੋਰ ਵੀ ਸਾਡੇ ਬਥੇਰੇ ਸਾਥੀ ਹੈਗੇ ਆ ਵੀ ਸੇਵਾ ਆਉਂਦੀ ਹੈ ਇੱਥੇ, ਆਪਾਂ ਵੇਹਣੇ ਹੀ ਆ। ਪਰ ਜਥੇਬੰਦੀ ਦਾ, ਹਰੇਕ ਜਥੇਬੰਦੀ ਦਾ ਆਪਦਾ ਆਪਦਾ ਸਿਸਟਮ ਹੁੰਦਾ। ਜਿਵੇਂ ਹੁਣ ਪੰਜਾਬ ਦੇ ਵਿੱਚ ਕੋਈ 2.5, 2.75 ਲੱਖ ਦੋਧੀ ਹੈ ਜੋ ਦੁੱਧ ਦਾ ਕਾਰੋਬਾਰ ਕਰਦਾ, ਇਸ ਧੰਦੇ ਨਾਲ ਜੁੜਿਆ ਹੋਇਆ। ਔਰ ਇਹ ਕੋਈ ਇਹ ਨਹੀਂ ਹੈਗਾ ਕਿ ਕੋਈ ਅਸਾਨ ਹੈ, ਕਿਉਂਕਿ ਅਸੀਂ ਵੀ ਕਿਸਾਨ ਆ, ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ। ਤਾਂ ਸਾਡਾ ਇਹ ਫਰਜ਼ ਬਣਦਾ ਵੀ ਇਹ ਅਸੀਂ ਭਲੀ ਭਾਂਤ ਜਾਣਦੇ ਹਾਂ ਵੀ ਜੇਕਰ ਕਿਸਾਨੀ ਬਚੂਗੀ ਤਾਂ ਫੇਰ ਹੀ ਜਿਹੜਾ ਦੁੱਧ ਦਾ ਕਾਰੋਬਾਰ ਆ ਉਹ ਬਚੂਗਾ। ਜੋ ਸਾਡੇ ਇਹ ਕਿਸਾਨ ਭਰਾ ਹੈਗੇ, ਇਹ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਵੀ ਕਰਦੇ ਆ, ਡੇਅਰੀ ਫਾਰਮ ਵੀ ਹੈਗੇ ਆ। ਤਾਂ ਜੇਕਰ ਇਹ ਕਿਸਾਨੀ ਨਾ ਬਚੀ ਤਾਂ ਦੁੱਧ ਵੀ ਨਹੀਂ ਬਚਣਾ ਹੈਗਾ। ਇਹ ਤਾਂ ਨੈਚੁਰਲੀ ਗੱਲ ਆ।
ਸਾਹਿਬ ਦੀ ਜਿਹੜੀ ਸਿਹਤ ਲਗਾਤਾਰ ਬਈ ਵਿਗੜ ਰਹੀ ਹੈ, ਤਾਂ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਵੀ ਹਸਪਤਾਲ 'ਚ ਦਾਖਲ ਕਰੋ। ਸਰਕਾਰਾਂ ਤੇ ਕੋਈ ਜੂੰ ਨਹੀਂ ਸਰਕ ਰਹੀਗੀ?
ਨਹੀਂ, ਸਰਕਾਰਾਂ ਤੇ ਜੂੰ ਤਾਂ ਨਹੀਂ ਸਰਕ ਰਹੀ, ਪਰ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ। ਕੱਲ੍ਹ ਨੂੰ ਸਾਡੇ ਬਹੁਤ ਹੀ ਵਧੀਆ ਸੂਝਵਾਨ, ਆਪਾਂ ਕਹਿ ਲਈਏ ਸਿਰਕੱਢ ਆਗੂ ਆ, ਉਹ ਕੈਂਸਰ ਪੀੜਤ ਹੋਣ ਦੇ ਬਾਵਜੂਦ ਵੀ ਮੰਨ ਲਾ ਵੀ ਕਿਸਾਨੀ ਲਈ ਆਪਾਂ ਕਹਿ ਲਈਏ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ। ਤਾਂ ਸਰਕਾਰਾਂ ਦੇ ਕੰਨ ਤੇ ਜੂੰ ਸਰਕਣੀ ਚਾਹੀਦੀ ਹੈ, ਕਿਉਂਕਿ ਸਰਕਾਰਾਂ ਹੈਗੀਆਂ ਜਿਹੜੀਆਂ ਉਹ ਲੋਕਾਂ ਦੀਆਂ ਬਣਾਈਆਂ ਹੋਈਆਂ ਸਰਕਾਰਾਂ ਹੈਗੀਆਂ, ਤਾਂ ਉਹਨਾਂ ਨੂੰ ਗੱਲ ਸੁਣਨੀ ਚਾਹੀਦੀ ਹੈ। ਹਾਲਾਂਕਿ 25 ਦਿਨ ਹੋ ਗਏ, 25 ਦਿਨ ਬਹੁਤ ਹੁੰਦੇ ਆ। ਡਾਕਟਰਾਂ ਮੁਤਾਬਕ ਆਪਾਂ ਆਮ ਸੁਣਦੇ ਹੀ ਆ ਵੀ ਤੀਜੇ ਦਿਨ ਹੀ ਜਿਹੜਾ ਸਰੀਰ ਆ ਅੰਦਰੋਂ ਸਰੀਰ ਨੂੰ ਸਰੀਰ ਖਾਣਾ ਸ਼ੁਰੂ ਕਰ ਦਿੰਦਾ ਗਾ। ਤਾਂ ਸਰਕਾਰ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਜੇ ਕਿਤੇ ਨਾ ਕਿਤੇ, ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਸਾਡੇ ਇਸ ਲੀਡਰ ਦੀ ਜਿਹੜੀ ਲੰਮੀ ਉਮਰ ਹੋਵੇ, ਕੋਈ ਕਿਸੇ ਕਿਸਮ ਦੀ ਇਹੋ ਜਿਹੀ ਗੱਲ ਨਾ ਹੋਵੇ। ਤਾਂ ਪਰ ਜੇਕਰ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ, ਸਾਨੂੰ ਮੰਨ ਲਾ ਇਸ ਲੀਡਰ ਦੇ ਜਾਣ ਦਾ ਬਹੁਤ ਦੁੱਖ ਹੋਊਗਾ ਤੇ ਕਿਤੇ ਨਾ ਕਿਤੇ ਮੈਂ ਇਹ ਸਮਝਦਾ ਵੀ ਮਾਹੌਲ ਵੀ ਖਰਾਬ ਹੋ ਸਕਦਾ।
ਜਿਵੇਂ ਦੁੱਧ ਦੀ ਗੱਲ ਕਰ ਲਈ ਤਾਂ ਬਈ ਲਗਾਤਾਰ ਦੁੱਧ 'ਚ ਵੀ ਹਨਾ ਉਹ ਫਾਇਦਾ ਨਹੀਂ ਰਿਹਾ, ਉਹ ਗੱਲ ਨਹੀਂ ਰਹੇਗੀ। ਜੇ ਐਮਐਸਪੀ ਮਿਲਦੀ ਹੈ, ਜਿਵੇਂ ਇਹ ਵੀ ਐਮਐਸਪੀ ਦੇ ਦਾਇਰੇ 'ਚ ਆਵੇ ਤਾਂ ਕਿਤੇ ਨਾ ਕਿਤੇ ਉਹ ਗੱਲ ਹੋਰ ਬਣੂਗੀ।
ਹਾਂ, ਤੁਸੀਂ ਇਹ ਗੱਲ ਪੁੱਛ ਲਈ ਜੀ, ਜਿਹੜਾ ਹਿਮਾਚਲ ਹੈ ਉਹਨਾਂ ਨੇ ਐਮਐਸਪੀ ਤੈਅ ਕੀਤੀ ਹੈ। ਅਸਲ ਦੇ ਵਿੱਚ ਇਹ ਸਰਕਾਰ ਦੀਆਂ ਪਾਲਿਸੀਆਂ ਹੈਗੀਆਂ। ਕਿਤੇ ਨਾ ਕਿਤੇ ਜਿਵੇਂ ਹੁਣ ਸਾਡੇ ਕਿਸਾਨ ਭਰਾ ਹੈਗੇ, ਕਿਸਾਨ ਭਰਾਵਾਂ ਨੂੰ ਇਹ ਲੱਗਦਾ ਵੀ ਜਿਹੜਾ ਪਿੰਡਾਂ ਦੇ ਵਿੱਚ ਰੇਟ ਹੈ ਜਿਹੜਾ ਉਹ ਦੋਧੀ ਨਹੀਂ ਦਿੰਦੇ, ਪਰ ਅਸਲ ਦੇ ਵਿੱਚ ਗੱਲ ਇਹ ਹੈ ਵੀ ਆਪਣੇ ਦੋ ਅਦਾਰੇ ਦੁੱਧ ਨੂੰ ਖਰੀਦਦੇ ਆ, ਇੱਕ ਸੰਗਠਿਤ ਖੇਤਰ ਆਉਂਦਾ ਹੈਗਾ, ਇੱਕ ਗੈਰ ਸੰਗਠਿਤ ਖੇਤਰ। ਅਸੀਂ ਜਿਹੜਾ ਖੁੱਲ੍ਹੇ ਦਾ ਕਾਰੋਬਾਰ ਕਰਨ ਵਾਲੇ ਆ, ਭਾਵੇਂ ਡੇਅਰੀ ਵਾਲਾ ਹੈਗਾ ਕੋਈ ਦੁੱਧ ਦਹੀਂ ਪਨੀਰ ਬਣਾਉਂਦਾ, ਭਾਵੇਂ ਦੋਧੀ ਆ ਜੋ ਡੋਰ ਟੂ ਡੋਰ ਸਰਵਿਸ ਦਿੰਦੇ ਆ, ਤਾਂ ਅਸੀਂ ਗੈਰ ਸੰਗਠਿਤ ਖੇਤਰ ਵਿੱਚ ਆਉਣੇ ਆ। ਤਾਂ ਜਿਹੜਾ ਗੈਰ ਸੰਗਠਿਤ ਖੇਤਰ ਦੇ ਰੇਟ ਆ ਉਹ ਇਸ ਟਾਈਮ ਬਹੁਤ ਘੱਟ ਹੈ। ਤਾਂ ਕਿਤੇ ਨਾ ਕਿਤੇ ਫਰਜ਼ ਕਰ ਲਓ ਵੀ ਕੋਈ ਪਿੰਡ ਦੇ ਵਿੱਚੋਂ ਦੋਧੀ 2 ਕੁਆਂਟਲ ਦੁੱਧ ਲੈ ਕੇ ਆਉਂਦਾ, ਉਹਦੀ 1 ਕੁਆਂਟਲ ਦੀ ਸਪਲਾਈ ਆ, ਉਹਨੇ ਉਹਦੇ ਚੋਂ ਆਪਦਾ ਕੋਈ 1000 1500 ਰੁਪਇਆ ਮੁਨਾਫਾ ਕਮਾ ਲਿਆ।
ਜੀ।
ਪਰ ਸਰਕਾਰ ਦੀ ਪਾਲਿਸੀ ਇਹ, ਜਿਹੜਾ ਕੁਆਂਟਲ ਦੁੱਧ ਬਚਦਾ ਹੈਗਾ, ਉਹ ਜੋ ਇਹ ਸੰਗਠਿਤ ਖੇਤਰ ਹੈ, ਜੋ ਵੇਰਕਾ, ਬਾਣੀ, ਟੂਡੇ ਜਿਹੜੇ ਵੀ ਹੈਗੇ ਆ ਪ੍ਰਾਈਵੇਟ ਲਿਮਟਿਡ, ਉਹ ਤਾਂ ਦੁੱਧ ਦੋਧੀਆਂ ਤੋਂ ਦੇਖੋ ਖਰੀਦਦੇ ਨਹੀਂ, ਸਰਕਾਰ ਦੀ ਇਹ ਪਾਲਿਸੀ ਆ। ਤਾਂ ਸਾਨੂੰ ਜਿਹੜਾ ਫਾਲਤੂ ਦੁੱਧ ਹੁੰਦਾ, ਫਰਜ਼ ਕਰ ਲਓ ਘਰਾਂ ਚੋਂ ਅਸੀਂ 1500 ਰੁਪਈਆ ਦਿਹਾੜੀ ਦਾ ਕਮਾ ਲਿਆ, ਤਾਂ ਜਿਹੜਾ ਕੁਆਂਟਲ ਦੁੱਧ ਫਾਲਤੂ ਆ ਉਹ ਦੁੱਧ ਪ੍ਰਾਈਵੇਟ ਸੈਂਟਰ ਤੇ ਹੀ ਛੱਡਣਾ ਪੈਂਦਾ ਹੈਗਾ, ਗੈਰ ਸੰਗਠਿਤ ਖੇਤਰ 'ਚ ਆਉਣੇ ਆ।
ਸੰਘਰਸ਼ ਇਕੱਲਾ ਖੇਤੀ ਦਾ ਨਹੀਂ, ਸਾਰੇ ਕਾਸੇ ਦਾ ਇਹਨੂੰ ਮੰਨਣਾ।
ਪਰ ਇਹਦੇ ਤੇ ਐਮਐਸਪੀ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਤਾਂ ਕਮਿਸ਼ਨ ਏਜੰਟ ਆ ਜੀ। ਦੇਖੋ, ਕਿਤੇ ਨਾ ਕਿਤੇ ਭਰਮ ਇਹ ਖੜ੍ਹਾ ਕੀਤਾ ਜਾਂਦਾ ਹੈਗਾ ਵੀ ਕਿਸਾਨਾਂ ਨੂੰ ਵੀ ਐਂ ਹੁੰਦਾ ਵੀ ਇਹ ਲੁੱਟੀ ਜਾਂਦੇ ਸਾਨੂੰ। ਦੇਖੋ, ਸਾਡੇ ਵੱਲੋਂ 8 ਰੁਪਏ ਫੈਂਟ ਹੋ ਜੇ ਰੇਟ, ਸਾਡੇ ਵੱਲੋਂ 10 ਰੁਪਏ ਹੋ ਜੇ। ਫਰਜ਼ ਕਰ ਲਓ ਅਸੀਂ 5 ਫੈਂਟ ਦਾ ਦੁੱਧ 50 ਰੁਪਏ ਖਰੀਦਦੇ ਹਾਂ, ਅਸੀਂ 55 ਵੇਚ ਦਿਆਂਗੇ ਸ਼ਹਿਰ 'ਚ, ਸਾਡੇ ਉਹਦੇ 'ਚ ਕੀ ਹੈਗਾ ਗਾ? ਪਰ ਅਸਲ ਦੇ ਵਿੱਚ ਇਹ ਹੈ ਵੀ ਜਿਹੜੀਆਂ ਕੰਪਨੀਆਂ ਹੈਗੀਆਂ ਉਹਨਾਂ ਨੂੰ ਮੂਹਰੇ ਲਿਆਉਣੀ ਚਾਹੁੰਦੀ ਹੈ ਕਾਰਪੋਰੇਟ ਘਰਾਣਿਆਂ ਨੂੰ ਸਰਕਾਰ। ਜਿਹੜਾ ਅਸੀਂ ਖੁੱਲ੍ਹੇ ਦਾ ਕਾਰੋਬਾਰ ਕਰਦੇ ਹਾਂ, ਸਾਨੂੰ ਵੀ ਖਤਮ ਕਰਨਾ ਚਾਹੁੰਦੀ ਹੈ।
ਤਾਂ ਅਸੀਂ ਵੀ ਇਹ ਮੰਨ ਲਾ ਵੀ ਪੰਜਾਬ ਸਰਕਾਰ ਆ ਜਿਵੇਂ ਆਪਣੀ, ਸਾਨੂੰ ਘੱਟੋ ਘੱਟ ਦੋ ਤਿੰਨ ਵਾਰੀ ਸਾਡੀ ਮੰਨ ਲਓ ਵੀ ਆਪਣੇ ਮਾਨਯੋਗ ਮੰਤਰੀ ਆ ਗੁਰਮੀਤ ਖੁੱਡੀਆਂ ਜੀ, ਖੇਤੀਬਾੜੀ ਮੰਤਰੀ, ਉਹਨਾਂ ਨਾਲ ਵੀ ਗੱਲ ਹੋਈ। ਉਹਨਾਂ ਨੇ ਵੀ ਇਹ ਕਹਿਤਾ ਹਾਂ ਮੀਟਿੰਗ ਕਰਾਂਗੇ, ਪਰ ਇਹਨਾਂ ਦੀਆਂ ਚੋਣਾਂ ਨਹੀਂ ਲੋਟ ਆਉਂਦੀਆਂ ਗੀਆਂ, ਕਦੇ ਆਹ ਚੋਣਾਂ ਆ ਗਈਆਂ, ਕਦੇ ਉਹ ਚੋਣਾਂ ਆ ਗਈਆਂ, ਬਸ ਬਹਾਨੇ ਲਾਈ ਜਾਂਦੇ ਆ, ਕੋਈ ਮੀਟਿੰਗ ਨਹੀਂ।
ਪਹਿਲਾਂ ਵਾਲੀਆਂ ਸਰਕਾਰਾਂ ਨਾਲ ਵੀ ਕੋਸ਼ਿਸ਼ ਕੀਤੀ, ਕੀ ਬਦਲਾਅ ਲੱਗਿਆ? ਕੋਈ ਮੀਟਿੰਗ ਕਰਨ ਦਾ ਸਮਾਂ ਵਧੀਆ ਮਿਲਿਆ, ਕਿਵੇਂ?
ਇਹ ਤਾਂ ਪਹਿਲਾਂ ਵਾਲਿਆਂ ਨੂੰ ਵੀ ਮਾੜੀ ਲੱਗੀ ਜੀ। ਮੈਂ ਤੁਹਾਨੂੰ ਕਹੀ ਜਾਂਦਾ, ਸਾਨੂੰ ਸਾਲ ਹੋ ਗਿਆ, ਜਦੋਂ ਸਾਡਾ ਹੱਲ ਕਰਨਗੇ ਉਹ ਤਾਂ ਵੇਖੀ ਜਾਊ। ਮੀਟਿੰਗ ਵੀ ਨਹੀਂ ਕਰੀ ਕਿਸੇ ਨੇ। ਅੱਛਾ। ਕੱਲਾ ਠੀਕ ਆ, ਘਰੇ ਗਏ ਆ, ਉਦੋਂ ਚੰਗੀ ਚਾਹ ਪਾਣੀ ਪਿਆ ਕੇ ਸਾਡੀਆਂ ਗੱਲਾਂ ਕਰ ਲਈਆਂ ਸਾਡੇ ਨਾਲ, ਸਾਨੂੰ ਸੁਣਾਤੀਆਂ, ਮੋੜਤਾ ਵੀ ਆਪਾਂ ਕਹਾ ਮਿੱਠੀਆਂ ਗੋਲੀਆਂ ਦੇ ਦਿੱਤੀਆਂ। ਉਸ ਤੋਂ ਬਾਅਦ ਕਦੇ ਤਾਂ ਕੋਈ ਜਿਮਨੀ ਚੋਣ ਆ ਗਈ, ਕਦੇ ਕੁਛ ਹੋ ਗਿਆ, ਬਸ ਜਦੋਂ ਕਹਿਣੇ ਆ ਹੁਣ ਆਹ ਚੋਣਾਂ ਲੰਘ ਜਾਣ ਦਿਓ, ਹੁਣ ਆਹ ਚੋਣਾਂ ਲੰਘ ਜਾਣ ਦਿਓ, ਐਂ ਟਾਈਮ ਟਪਾਤਾ, ਪਰ ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਅਸੀਂ ਚਾਹੁੰਦੇ ਆ ਦੁੱਧ ਦੇ ਰੇਟ ਵੀ ਉੱਠਣੇ ਚਾਹੀਦੇ ਆ, ਫਸਲਾਂ ਤੇ ਵੀ ਐਮਐਸਪੀ ਮਿਲਣੀ ਚਾਹੀਦੀ ਆ, ਦੁੱਧ ਤੇ ਵੀ ਜਿਵੇਂ ਹਿਮਾਚਲ ਪ੍ਰਦੇਸ਼ ਦੇ ਆਧਾਰ ਤੇ ਮੰਨ ਲਓ ਐਮਐਸਪੀ ਆ, ਪਰ ਕਰਾਂਗੇ ਤਾਂ ਤਾਂ ਜੋ ਕੋਈ ਗੱਲ ਕਰੂਗਾ ਤਾਂ ਬਹਿ ਕੇ। ਬਿਲਕੁਲ, ਬਿਲਕੁਲ। ਪਰ ਜਦੋਂ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਇਸ ਕਰਕੇ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ। ਅਸੀਂ ਮੋਰਚੇ ਦੀ ਪਹਿਲਾਂ ਵੀ ਹਮਾਇਤ ਕੀਤੀ ਆ, ਹੁਣ ਵੀ ਹਮਾਇਤ ਕਰਦੇ ਆ ਔਰ ਡਟਵੀਂ ਹਮਾਇਤ ਕਰਦੇ ਰਹਾਂਗੇ। ਔਰ ਜਦੋਂ ਕਿਤੇ ਸਾਨੂੰ ਇਹਨਾਂ ਭਰਾਵਾਂ ਦੀ ਲੋੜ ਪਊਗੀ ਇਸ ਮੰਗ ਨੂੰ ਲੈ ਕੇ ਵੀ, ਜੋ ਦੁੱਧ ਦੇ ਰੇਟਾਂ ਨੂੰ ਲੈ ਕੇ ਆ, ਤਾਂ ਉਦੋਂ ਅਸੀਂ ਇਹਨਾਂ ਦੀ ਵੀ ਹਮਾਇਤ ਲਵਾਂਗੇ, ਇਹ ਵੀ ਸਾਡੇ ਨਾਲ।
ਸਾਹਿਬ ਨਾਲ ਮੁਲਾਕਾਤ ਹੋਈ ਅੱਜ ਕਿ ਨਹੀਂ ਹੋਈ ਕੋਈ?
ਨਹੀਂ, ਦੇਖੋ, ਹਜੇ ਅਸੀਂ ਜਦੋਂ ਆਏ ਆ, ਇੱਕ ਵਾਰ ਅਸੀਂ ਦੁੱਧ ਹੀ ਵਰਤਾ ਰਹੇ ਆ, ਉਹਨਾਂ ਨਾਲ ਮੁਲਾਕਾਤ ਨਹੀਂ ਹੋਈਗੀ। ਸਰਵਣ ਪੰਧੇਰ ਜੀ ਆ, ਉਹਨਾਂ ਨਾਲ ਸਾਡੀ ਮੁਲਾਕਾਤ ਹੋਈ ਆ, ਗੱਲਬਾਤ ਹੋਈ ਆ ਸਾਰੀ ਸਾਂਝੀ। ਉਹਨਾਂ ਨੇ ਜਿਵੇਂ 30 ਤਰੀਕ ਦਾ ਬੰਦ ਦਾ, ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਉਹਦੇ ਤੇ ਵੀ ਉਹਨਾਂ ਨੇ ਸਾਨੂੰ ਕਿਹਾ ਅਸੀਂ ਤੁਹਾਨੂੰ ਚਿੱਠੀ ਭੇਜਾਂਗੇ, ਉਸ ਹਿਸਾਬ ਨਾਲ ਅਸੀਂ ਆਪਦਾ ਪ੍ਰੋਗਰਾਮ ਉਲੀਕ ਕੇ ਅਸੀਂ ਉਸ ਦਾ ਜਿਹੜਾ ਬੰਦ ਦਾ ਸੱਦਾ ਉਹਨੂੰ ਵੀ ਸਮਰਥਨ ਦੇਵਾਂਗੇ। ਆਪਦਾ ਉਹੋ ਜਿਹਾ ਸਾਡਾ ਕਿਵੇਂ ਕਰੀਏ, ਦੁੱਧ ਪਹਿਲਾਂ ਵਰਤਾਈਏ ਜਾਂ ਉੱਤੇ ਨਾਗਾ ਮਾਰੀਏ, ਕਿਉਂਕਿ ਜਿਸ ਤਰ੍ਹਾਂ ਦਾ ਵੀ ਇੱਥੋਂ ਮੈਸੇਜ ਲੱਗਦਾ, ਅਸੀਂ ਆਪਣੀ ਜਥੇਬੰਦੀ ਵੱਲੋਂ ਪੂਰਨ ਹਮਾਇਤ ਕਰਦੇ ਹਾਂ ਇਸ ਮੋਰਚੇ ਦੀ ਔਰ ਹਮਾਇਤ ਕਰਦੇ ਰਹਾਂਗੇ ਜੀ।
ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਖਾਲਸਾ। ਤਾਂ ਪੰਜਾਬ ਦੋਧੀ ਯੂਨੀਅਨ ਸੀ ਜਿਹੜੀ, ਉਹਨਾਂ ਦੇ ਵੱਲੋਂ ਇਹ ਹਮਾਇਤ ਕੀਤੀ ਗਈ ਆ ਮੋਰਚੇ ਦੇ, ਦੁੱਧ ਲੈ ਕੇ ਆਏ ਆ 25,000 ਲੀਟਰ।